ਨਹੀਂ ਨਹੀਂ, ਆਪਾਂ ਥਾਣੇ ਲੈ ਕੇ ਜਾਣਾ ਹੈਗਾ।
ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ, ਇੱਥੇ ਕੁਹਾਰ ਵਾਲੇ ਤੋਂ ਮੋਟਰਸਾਈਕਲ ਦਾ ਤੇ ਬੱਸ ਦਾ ਐਕਸੀਡੈਂਟ ਹੋਇਆ, ਜਿਸ ਵਿੱਚ ਇੱਕ ਜਣੇ ਦੀ ਮੌਤ ਹੋਈ ਹੈ ਔਰ ਪੁਲਿਸ ਪ੍ਰਸ਼ਾਸਨ ਇੱਥੇ ਮੌਕੇ ਤੇ ਪਹੁੰਚਿਆ ਔਰ ਡੈੱਡ ਬੋਡੀ ਨੂੰ ਸਿਵਲ ਹਸਪਤਾਲ ਵਿੱਚ ਲੈ ਗਏ ਹੈ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਮੋਟਰਸਾਈਕਲ ਦਾ ਖਲਾਰਾ ਪਿਆ ਹੋਇਆ ਸੜਕ ਦੇ ਉੱਤੇ। ਔਰ ਇਹ ਜਿਹੜੀ ਬੱਸ ਸੀ, ਇਹ ਨਾਗਪਾਲ ਵਾਲਿਆਂ ਦੀ ਬੱਸ ਹੈ। ਉਹ ਵੀ ਤੁਹਾਨੂੰ ਦਿਖਾਵਾਂਗੇ ਲਾਈਵ ਤਸਵੀਰਾਂ ਕਿ ਕਿੰਨਾ ਦੀ ਬੱਸ ਹੈ। ਤੁਸੀਂ ਦੇਖ ਸਕਦੇ ਹੋ ਕਿ ਪਰਿਵਾਰ ਦੇ ਮੈਂਬਰ ਕਿਵੇਂ ਵਰ- ਵਰਲਾਪ ਕਰ ਰਹੇ ਆ ਔਰ ਜੋ ਕੁਹਾਰ ਵਾਲੇ ਤੋਂ ਮੋਟਰਸਾਈਕਲ ਤੇ ਸਵਾਰ ਜਾ ਰਹੇ ਸਨ, ਬੱਸ ਨਾਲ ਐਕਸੀਡੈਂਟ ਹੋਣ ਕਾਰਨ, ਜੋ ਮੁਕਤਸਰ ਵੱਲੋਂ ਬੱਸ ਆ ਰਹੀ ਸੀ ਔਰ ਨਾਗਪਾਲ ਵਾਲਿਆਂ ਦੀ ਇਹ ਬੱਸ ਹੈ, ਉਸ ਦੇ ਨਾਲ ਐਕਸੀਡੈਂਟ ਹੋਇਆ, ਜਿਸ ਵਿੱਚ ਇੱਕ ਦੀ ਮੌਤ ਹੋ ਗਈ ਔਰ ਡੈੱਡ ਬੋਡੀ ਨੂੰ ਸਿਵਲ ਹਸਪਤਾਲ ਦੇ ਵਿੱਚ ਲਿਜਾਇਆ ਗਿਆ। ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ। ਚੱਕ ਲੈ। ਬਾਈ, ਕਿੱਥੋਂ ਦੇ ਸੀ? ਕਿੰਦੀ ਡੈਥ ਹੋਈ ਹੈ?
ਇਹ ਕੁਹਾਰ ਵਾਲੇ ਤੋਂ ਸੀਗੇ ਬਾਈ, ਕੁਹਾਰ ਵਾਲੇ ਟਿੱਬੇ ਪੈਂਦੇ ਆ।
ਕੋਟਿਆਂ 'ਚ ਰਹਿੰਦੇ।
ਕੋਠੇ ਆ ਉੱਥੇ ਪੈਂਦੇ, ਕੋਠਿਆਂ ਦੇ ਕੁਹਾਰ ਵਾਲੇ ਤੋਂ ਅਗਲੇ ਪਾਸੇ।
ਡੈਥ ਕਿੰਦੀ ਹੋਈ ਹੈ ਜੀ?
ਇਹਦੇ ਦਾ-
ਮੇਰੀ ਮਾਂ ਦੀ ਹੋਈ ਆ।
ਕਿੰਨੇ ਜਾਣੇ ਸੀ ਮੋਟਰਸਾਈਕਲ ਤੇ?
ਅਸੀਂ ਤਿੰਨ ਸੀ, ਦੋਨੇ ਭੈਣ ਭਰਾ ਸੀ। ਇੱਕ ਮੇਰੀ ਮਾਂ ਮਗਰ ਬੈਠੀ ਸੀ। ਮੇਰੀ ਭੈਣ ਦਾ ਪਤਾ ਲੈਣ ਜਾਂਦੇ ਸੀ, ਫਰੀਦਕੋਟੋਂ ਦਾਖਲ ਸੀਗੀ।
ਤੇ ਬੱਸ ਤੁਹਾਡੇ ਮਗਰੋਂ ਵੱਜੀ ਹੈ ਕਿ ਸਾਈਡ ਤੋਂ ਜੀ?
ਹਾਂਜੀ, ਅਸੀਂ ਆਪਦੀ ਸਾਈਡ ਤੇ ਤੁਰੇ ਜਾਂਦੇ, ਬੱਸ ਵਾਲੇ ਨੇ ਲੂਤ ਲੂਤ ਕਰਦੇ ਨੇ ਲਿਆ ਕੇ ਵੱਟ ਕੇ ਸਾਨੂੰ ਮਾਰ ਤਾਂ ਨੇ ਹੇਠਾਂ ਹੀ ਦੇਤਾ ਮੇਰੀ ਮਾਂ ਨੂੰ।
ਕਿੰਨੀ ਏਜ ਸੀ ਮਾਤਾ ਦੀ?
ਉਹ ਉਮਰ ਦਾ ਪਤਾ ਨਹੀਂ ਕਿੰਨੀ ਕੁ ਹੋਊਗੀ, ਵਾਹਵਾ।
ਸੱਠ ਸਾਲ ਦੀ ਤਾਂ ਹੋਊਗੀ।
ਹਾਂਜੀ, ਇੰਨੀ ਕੁ।
ਕੀ ਨਾ ਕੀ ਨਾਮ ਆ ਉਹਨਾਂ ਦਾ?
ਗੁਰਮੇਲ ਕੌਰ ਸੀਗੀ ਜੀ। ਹਾਏ।
ਤੁਹਾਡੇ ਵੀ ਸੱਟਾਂ ਲੱਗੀਆਂ ਜੀ?
ਹਾਂਜੀ, ਮਾੜੀਆਂ ਮੋਟੀਆਂ ਹੀ।
ਰਗੜਾ ਹੀ ਹੈ।
ਮੇਰੇ ਭਰਾ ਦੇ ਲੱਗਣਾ ਹੈ।
ਕਿੰਨੀਆਂ ਕੁ ਲੱਗੀਆਂ ਉਹਨਾਂ ਦੇ?
ਉਹਦੇ ਵੀ ਮੋਢੇ ਮੋਢਿਆਂ ਤੇ, ਬਾਹਾਂ ਤੇ ਤੇ ਵੱਟਾ ਪੁੱਟਾ।
ਅੰਦਰ ਹੀ ਹੈ?
ਹਾਂਜੀ, ਆਵੇ ਗੱਡੀ 'ਚ ਹੀ ਇੱਥੇ, ਸਾਨੂੰ ਤਾਂ ਪਤਾ ਹੀ ਨਹੀਂ।
ਨਾਗਪਾਲ ਬੱਸ।
ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ, ਕਿਸ ਤਰ੍ਹਾਂ ਪਰਿਵਾਰਕ ਮੈਂਬਰ ਜੋ ਹੈ ਵਿਰਲਾਪ ਕਰਦੇ ਹੋਏ। ਇਸ ਲੜਕੀ ਨੇ ਦੱਸਿਆ ਕਿ ਮੇਰੀ ਮਾਤਾ, ਜਿਸ ਦੀ ਉਮਰ ਸੱਠ ਸਾਲ ਸੀ, ਔਰ ਆਪਣੇ ਭਰਾ ਨਾਲ ਮੋਟਰਸਾਈਕਲ ਦੇ ਉੱਤੇ ਤਿੰਨ ਜਾਣੇ ਜਾ ਰਹੇ ਸਨ ਔਰ ਬੱਸ ਵਾਲੇ ਨੇ ਮਗਰੋਂ ਆ ਕੇ ਫੇਟ ਮਾਰੀ ਔਰ ਜਿਸ ਦੇ ਵਿੱਚ ਮਾਤਾ ਦੀ ਡੈਥ ਹੋ ਗਈ ਔਰ ਭਰਾ ਗੰਭੀਰ ਰੂਪ ਵਿੱਚ ਜ਼ਖਮੀ ਆ। ਤੁਸੀਂ ਦੇਖਿਆ ਕਿ ਮੋਟਰਸਾਈਕਲ ਦਾ ਬਹੁਤ ਹੀ ਬੁਰਾ ਹਾਲ ਹੈ। ਹਾਂਜੀ, ਦੱਸਿਓ ਵੀ ਜਿਹੜਾ ਐਕਸੀਡੈਂਟ ਹੋਇਆ ਕਿਸ ਤਰ੍ਹਾਂ ਹੋਇਆ, ਕੀ ਕਾਰਨ ਹੋਇਆ?
ਸਰ, ਟਰਾਲਾ ਤੁਰਿਆ ਹੁੰਦਾ ਸੀ, ਉਹ ਤਾਂ ਮੂਹਰ ਦੀ ਲੰਘਾਉਂਦਾ ਸੀ ਬੱਸ। ਟਰਾਲਾ ਦੂਜੀ ਸਾਈਡ ਸੀ, ਇਹਨੇ ਵਿਚਾਲ ਦੀ ਬੱਸ ਕੱਢੀ। ਅਸੀਂ ਇੱਧਰਲੀ ਸਾਈਡ ਸੀ, ਇਹਨੇ ਮੂਹਰ ਦੀ ਕੱਢ ਕੇ ਬੱਸ ਤੇ ਉਹਦੇ ਮੂਹਰ ਦੀ ਕੱਢਦਾ ਸੀ, ਸਾਨੂੰ ਫੇਟ ਮਾਰ ਕੇ ਸਿੱਟ ਗਿਆ। ਤਾਂ ਇਹਨੇ ਵੇਖਿਆ ਵੀ ਨਹੀਂ ਬੱਸ ਵਾਲੇ ਨੇ ਮੁੜ ਕੇ। ਬਹੁਤ ਦੂਰ ਜਾ ਕੇ ਇਹਨੇ ਰੋਕੀ ਆ ਬੱਸ।
ਬੱਸ ਕਿਹੜੀ ਕੰਪਨੀ ਦੀ ਸੀ ਪਤਾ?
ਬੱਸ
ਨਾਗਪਾਲ।
ਸਰ, ਬੱਸ ਦਾ ਹੁਣ ਧਿਆਨ ਹੀ ਨਹੀਂ ਦਿੱਤਾ, ਉਹ ਫੜ ਲਈ। ਨਾਗ ਨਾਗਪਾਲ ਵਾਲਿਆਂ ਦੀ ਬੱਸ ਸੀਗੀ ਉਹ।
ਹਾਂਜੀ, ਰਫਤਾਰ ਤੇਜ਼ ਹੋਣ ਕਾਰਨ ਕੱਟ ਮਾਰਿਆ ਉਹਨੇ?
ਹਾਂਜੀ ਹਾਂਜੀ, ਉਹਨਾਂ ਨੇ ਦੇਖਿਆ ਵੀ ਨਹੀਂ ਪਿੱਛਾ ਭੌਂ ਕੇ ਵੀ ਕਿੱਥੇ ਕੋਈ ਲੰਘਿਆ, ਕਿੱਥੇ ਨਹੀਂ।
ਤੁਹਾਡੇ ਕੀ ਲੱਗਦਾ ਜੀ?
ਮੇਰੀ ਮਾਤਾ ਸੀਗੀ ਉਹ। ਹਾਂਜੀ।
ਇਧਰੋਂ ਲੋਈ ਭਰਨੀ ਹੈ। ਕਿੱਧਰ ਗਿਆ ਬਾਈ ਇਹਦੇ ਨਾਲ?
ਕੇਵਲ।
ਖਤਰਾ ਹੋ ਜ਼ੋਰ ਲਾ ਕੇ ਪੂਰਾ ਟਰੈਕਟਰ ਖਤਰਾ ਬਾਈ ਹੋਏ। ਉਹਨਾਂ ਨੂੰ ਖਤਰਾ, ਉਹਨਾਂ ਨੂੰ ਖਤਰਾ ਬੜਾ ਹੈ। ਚੱਲ ਬਹੁਤ ਹੈ।
ਹਾਂਜੀ ਸਰ, ਅੱਜ ਜੋ ਘਟਨਾ ਵਾਪਰੀ ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਇਹ ਮੁਕਤਸਰ ਰੋਡ ਤੇ ਨਾਗਪਾਲ ਬੱਸ ਦੇ ਵੱਜ ਗਈ ਮੋਟਰਸਾਈਕਲ 'ਚ ਤੇ ਲੇਡੀਜ਼ ਕੁਹਾਰ ਵਾਲੇ ਪਿੰਡ ਤੋਂ ਡੈਥ ਹੋਈ ਹੈ ਜੀ।
ਕਿੰਨੀ ਕੁ ਕਿੰਨੀ ਕੁ ਉਮਰ ਹੈ ਜੀ ਇਹਨਾਂ ਦੀ?
ਉਮਰ ਇਹਦੀ ਸੱਠ ਸਾਲ ਦੀ।
ਇਹ ਐਕਸੀਡੈਂਟ ਕਾਹਦੇ ਨਾਲ ਹੋਇਆ ਜੀ?
ਇਹ ਬੱਸ ਨਾਲ ਹੋਇਆ ਜੀ।
ਕਿਹੜੀ ਬੱਸ ਸੀ?
ਬੱਸ ਤੇ ਮੋਟਰਸਾਈਕਲ ਦਾ।
ਅੱਛਾ, ਬੱਸ ਵਾਲੇ ਨੇ ਨਹੀਂ, ਉਹ ਕਬਜ਼ੇ 'ਚ ਕਰ ਲਈ ਗਈ ਹੈ?
ਨਾਗਪਾਲ। ਨਹੀਂ।
ਬੱਸ ਕਬਜ਼ੇ 'ਚ ਕਰ ਲਈ ਗਈ ਹੈ?
ਹਾਂਜੀ ਹਾਂਜੀ, ਬੱਸ ਕਬਜ਼ੇ 'ਚ।
ਡਰਾਈਵਰ ਹੀ ਕਬਜ਼ੇ?
ਹਾਂਜੀ ਹਾਂਜੀ।
ਇਹ ਮਾਤਾ ਜੀ ਨਾਲ ਹੋਰ ਕਿੰਨੇ ਜਾਣੇ ਸੀਗੇ?
ਇਹ ਮੋਟਰਸਾਈਕਲ ਤੇ ਤਾਂ ਬੇਟਾ ਸੀ। ਹਾਂ, ਉਹਦੇ ਮਾਮੂਲੀ ਸੱਟ ਲੱਗੀ ਉਹਦੀ।
ਅੱਛਾ, ਉਹ ਕਿਵੇਂ ਉਹਨਾਂ ਦੇ ਹਾਲਤ?
ਹੁਣ ਕੀ ਕਾਰਵਾਈ ਕੀਤੀ ਜਾਊਗੀ?
ਅੱਛਾ, ਨਾਲ
ਹੁਣ ਕਾਰਵਾਈ ਬਸ ਜੋ ਇਹ ਬਿਆਨ ਦੇਣਗੇ ਇਸ ਵਾਰ।
ਠੀਕ।
ਕੀ ਸਾਰਾ ਮਸਲਾ ਹੈਗਾ, ਕੀ ਕਾਰਵਾਈ ਕੀਤੀ ਜਾ ਰਹੀ?
ਇਹ ਅਸੀਂ ਜੀ ਮੌਕੇ ਤੇ ਆਏ ਹਾਂ ਕਿ ਐਕਸੀਡੈਂਟ ਹੋਇਆ ਹੈ ਮੁਕਤਸਰ ਰੋਡ ਤੇ ਮੋਟਰਸਾਈਕਲ ਤੇ ਬੱਸ ਦਾ। ਅਸੀਂ ਡੈੱਡ ਬੋਡੀ ਲੈ ਲਈ ਕਬਜ਼ੇ 'ਚ, ਔਰਤ ਦੀ ਡੈਥ ਹੋਈ ਹੈ, ਕਾਰਵਾਈ ਕਰ ਰਹੇ ਹਾਂ।
ਹੁਣ ਤੱਕ ਸਰ ਕੀ ਪਤਾ ਲੱਗਿਆ ਵੀ ਕਿੱਧਰੋਂ ਇਹ ਮੋਟਰਸਾਈਕਲ ਵਾਲੇ ਆ ਰਹੇ ਸੀ?
ਇਹ ਕੁਹਾਰ ਵਾਲੇ ਦੇ ਦੱਸਦੇ ਆ ਜੀ, ਲੇਡੀਜ਼ ਤੇ ਉਹਨਾਂ ਨਾਲ ਮੁੰ- ਬੇਟਾ ਸੀ ਇੱਕ, ਤੇ ਡਰਾਈਵਰ ਸਾਡੇ ਕੋਲੇ ਆ ਤੇ ਬੱਸ ਵਾਲਾ, ਤੇ ਅਸੀਂ ਬਾ- ਜਾ ਕੇ ਪੁੱਛਗਿੱਛ ਕਰਦੇ ਹਾਂ।
ਕੀ ਕੋਈ ਬੱਸ ਵਾਲੇ ਨੇ ਪਿੱਛੋਂ ਫੇਟ ਫੁੱਟ ਮਾਰੀ ਸੀ?
ਇਹ ਜੇ ਕਰਦੇ ਆ ਜੀ ਪੁੱਛਗਿੱਛ ਕਲੀਅਰ ਕਰ।
ਤੇ ਡਰਾਈਵਰ ਕਬਜ਼ੇ ਵਿੱਚ ਲੈ ਲਏ ਗਏ।
ਹਾਂਜੀ ਹਾਂਜੀ।
ਕੀ ਨਾਮ ਹੈ ਜੀ ਤੁਹਾਡਾ?
ਤਰਸੇਮ ਸਿੰਘ ਆ ਜੀ, ਮੇਰੀ ਮਾਤਾ ਸੀ।
ਨਹੀਂ, ਤੁਹਾਡਾ ਕੀ ਨਾਮ?
ਤਰਸੇਮ ਸਿੰਘ।
ਕੀ ਗੱਲ ਹੋਈ, ਕਿਵੇਂ ਐਕਸੀਡੈਂਟ ਹੋਇਆ?
ਅਸੀਂ ਜੀ ਕੁੜੀ ਦਾਖਲ ਕਰਨੀ ਸੀਗੀ, ਮੈਡੀਕਲ ਚੱਲੇ ਸੀਗੇ ਮੁਕਤਸਰ ਰੋਡ ਤੋਂ, ਉਧਰੋਂ ਫਰੀਦਕੋਟ ਬਾੜ ਰੱਖ ਤੋਂ ਆਈ ਜਾਂਦੇ ਸੀਗੇ ਤੇ ਮੁਕਤਸਰ ਰੋਡ ਤੇ ਪੰਪ ਦੇ ਕੋਲੇ ਜਾ ਕੇ ਤੇ ਇਹ ਬੱਸ ਵਾਲੇ ਤੇਜ਼ ਆਉਂਦੇ ਸੀ, ਕੱਟ ਮਾਰ ਕੇ ਤੇ ਮਾਤਾ ਦਾ ਸਿਰ ਹੀ ਪੀ ਗਿਆ।
ਬੱਸ ਟਾਇਰ ਉੱਤੇ ਚੜ ਗਿਆ ਸਰ।
ਹਾਂਜੀ।
ਤੇ ਕਿੰਨੀ ਉਮਰ ਸੀ ਮਾਤਾ ਦੀ?
ਮਾਤਾ ਜੀ ਸੱਠ ਸਾਲ।
ਕਿਹੜਾ ਪਿੰਡ ਕਿਹੜਾ ਦੱਸਿਆ?
ਪਿੰਡ ਕਿਹੜਾ ਤੁਹਾਡਾ?
ਪਿੰਡ ਘੁਵਾਰ ਵਾਲਾ ਜੀ।
ਕੁਹਾਰ।
ਕੀ ਮੰਗ ਕਰਦੇ ਹਨ ਪ੍ਰਸ਼ਾਸਨ ਤੋਂ?
ਹਾਂਜੀ, ਅਸੀਂ ਤਾਂ ਇਹ ਕੀ ਮੰਗ ਕਰ ਸਕਦੇ ਹਾਂ, ਸਾਡੀ ਤਾਂ ਮਾਤਾ ਹੀ ਨਹੀਂ ਰਹੀ, ਸਾਰਾ ਘਰ ਹੀ ਉਹਦੇ ਸਿਰ 'ਤੇ ਚੱਲਦਾ ਸੀ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ?
ਸਾਰਾ ਘਰ ਹੀ ਪਰਿਵਾਰ ਸਾਡਾ ਉਸੇ ਦੇ ਸਿਰ 'ਤੇ ਸੀ, ਉਹ ਮਾਤਾ ਦੇ ਸਿਰ 'ਤੇ।
ਤੁਹਾਡੇ ਵੀ ਕਾਫੀ ਸੱਟਾਂ ਲੱਗੀਆਂ। ਡੀਐਸਪੀ ਸ਼ਮਸ਼ੇਰ ਸਿੰਘ ਗਿੱਲ, ਜੋ ਬੱਸ ਦਾ ਐਕਸੀਡੈਂਟ ਹੋਇਆ ਸੀ ਉਸ ਬਾਰੇ ਲੈਣੇ ਜਾਣਕਾਰੀ।
ਆਹ ਸਾਈਡ ਮਾਰੀ ਮੋਟਰਸਾਈਕਲ ਨੇ।
ਕਿੱਥੋਂ ਦੇ ਸੀ ਇਹ ਜਿਨ੍ਹਾਂ ਦਾ ਐਕਸੀਡੈਂਟ ਹੋਇਆ ਜੀ?
ਇਹ ਕੁਹਾਰ ਵਾਲੇ ਤੋਂ ਹੈ ਜੀ। ਬਜ਼ੁਰਗ ਮਾਤਾ ਸੀ, ਬਾਹਠ ਸਾਲਾਂ ਦੀ ਉਮਰ ਸੀ ਤੇ ਜਿਹੜਾ ਇਹ ਇਹ ਬੱਸ ਜਾ ਰਹੀ ਸੀ ਕੋਟਕਪੂਰਾ ਤੋਂ ਉਧਰੋਂ ਮੁਕਤਸਰ ਸਾਹਿਬ ਨੂੰ, ਤੇ ਜਿਹੜੀ ਆ ਉਹ ਮਾਰੀ ਸਾਈਡ ਸਾਈਡ ਤੋਂ ਬਾਅਦ
ਡਰਾਈਵਰ
ਕਿੰਨਾ ਕੁ ਨੁਕਸਾਨ ਹੋਇਆ ਹੈ?
ਉਹ ਉਹਨਾਂ ਦੀ ਡੈਥ ਹੋ ਗਈ ਹੈ ਮਾਤਾ ਦੀ ਜੀ, ਤੇ ਉਹ ਉਹਨਾਂ ਦੇ ਸਿਰ ਦੇ ਉੱਪਰ ਜਿਹੜੀ ਆ ਲੰਘ ਗਈ। ਬਾਕੀ ਹੋਰ ਵੀ ਇੰਜਰਡ ਹੈਗੇ ਆ, ਮੋਟਰਸਾਈਕਲ ਚਲਾਉਣ ਵਾਲਾ ਵੀ।
ਡਰਾਈਵਰ ਤੇ ਕੀ ਕਾਰਵਾਈ ਕਰਨੀ ਜਾ?
ਬਸ ਜੀ ਹੁਣ ਆਪਣਾ ਕੀ ਹੈ, ਰੈਸ਼ ਡਰਾਈਵਿੰਗ ਦੀ ਜਿਹੜੀ ਇਹਨਾਂ ਨੇ ਡੈਥ ਕਾਜ਼ ਕੀਤੀ ਆ, ਪੂਰੀ ਸਖਤ ਕਾਰਵਾਈ ਕਰਾਂਗੇ ਜੀ ਅਸੀਂ।
ਨਮਸਕਾਰ ਦੋਸਤੋ, ਮੈਂ ਰਮੇਸ਼ ਗਾਬਾ, ਇੰਡੀਅਨ ਟੀਵੀ ਨਿਊਜ਼, ਕੋਟਕਪੂਰਾ, ਪੰਜਾਬ। ਤੁਸੀਂ ਦੇਖਿਆ ਕਿ ਮੁਕਤਸਰ ਰੋਡ ਦੇ ਉੱਤੇ ਇੱਕ ਨਾਗਪਾਲ ਦੀ ਬੱਸ ਕਾਫੀ ਤੇਜ਼ ਆ ਰਹੀ ਸੀ ਔਰ ਮੋਟਰਸਾਈਕਲ ਦੇ ਉੱਤੇ ਮੋਟਰਸਾਈਕਲ ਚਲਾ ਰਹੇ ਨੇ ਦੱਸਿਆ ਕਿ ਬੱਸ ਕਾਫੀ ਤੇਜ਼ ਸੀ ਔਰ ਓਵਰਟੇਕ ਕਰਦੀ ਹੋਈ ਫੇਟ ਮਾਰੀ ਔਰ ਉਹਨਾਂ ਦੀ ਮਾਤਾ ਜੀ ਦੀ ਡੈਥ ਹੋ ਗਈ ਔਰ ਮੋਟਰਸਾਈਕਲ ਵੀ ਚਕਨਾ ਚੂਰ ਹੋ ਗਿਆ। ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ। ਉਹਨਾਂ ਨੇ ਦੱਸਿਆ ਕਿ ਮੇਰੇ ਵੀ ਖੁਦ ਸੱਟਾਂ ਲੱਗੀਆਂ, ਬੱਸ ਵਾਲਾ ਕਾਫੀ ਤੇਜ਼ ਚਲਾ ਰਿਹਾ ਸੀਗਾ ਔਰ ਟਰੱਕ ਨੂੰ ਓਵਰਟੇਕ ਕਰਨ ਲੱਗਾ ਸੀ, ਜਿਸ 'ਤੇ ਮੈਨੂੰ ਫੇਟ ਮਾਰੀ ਔਰ ਮੋਟਰਸਾਈਕਲ ਜਿਹੜਾ ਕਾਫੀ ਮਤਲਬ ਟੁੱਟਿਆ ਔਰ ਮਾਤਾ ਦੇ ਸਿਰ ਉੱਤੋਂ ਦੀ ਟਾਇਰ ਜਿਹੜਾ ਲੰਘ ਗਿਆ। ਮੈਂ ਰਮੇਸ਼ ਗਾਬਾ, ਕੋਟਕਪੂਰਾ।